ਹੋ ਸੁਣਿਆ ਮੈਂ ਫੈਨ ਬੜੀ ਹੋਈ ਫਿਰਦੀ, ਲੱਭੇ ਮੇਰਾ ਨਾਮ ਸਰਨਾਮਾ ਨਾ ਕਰੋ। ਅੱਥਰੇ ਹੁੰਦੇ ਕਦੇ ਹੱਥ ਆਉਂਦੇ ਨਾ, ਜੱਟ ਜਾਤ
ਦੌੜ ਦਾ ਤੀਜਾ ਲਾਲ ਪੱਟਾ ਜੇਤੂ ਰਿਹਾ ਜੀ।
ਅੱਤ ਕੀਹਨੂੰ ਕਹਿੰਦੇ ਜਿੱਥੇ
ਬਿੰਦਾ ਸਮਾਲਸਰ, ਜੱਸਾ USA, Sandeep Ambala, Harjeet Antala ਦੀ ਕੁੱਤੀ ਕਾਲਮੀ ਕ੍ਰਾਈਮ ਕਾਲੀ 11 ਨੰਬਰ ਦੌੜ ਦੇ ਵਿੱਚੋਂ ਜੇਤੂ ਰਹੀ ਹੈ ਜੀ।
ਨਾਮ ਸਾਡਾ ਹੂਰ ਕਮੈਂਡ।
ਲਿਆਓ ਜੀ ਹੁਣ ਸਟਾਰਟਿੰਗ ਪੁਆਇੰਟ ਤੇ।
ਤੁਰਾਂ ਲੋਕ ਫੋਲੋ ਕਰਦੇ, ਗੱਭਰੂ ਨੂੰ ਕਹਿੰਦੇ ਆ ਟ੍ਰੈਂਡ ਬੱਲੀਏ। ਜਿਵੇਂ ਜਿਵੇਂ ਤੁਰਾਂ ਲੋਕ ਫੋਲੋ ਕਰਦੇ।
ਦੌੜ ਦਾ ਤੀਜਾ ਲਾਲ ਪੱਟਾ ਜੇਤੂ ਰਿਹਾ ਜੀ। ਬਿੰਦਾ ਸਮਾਲਸਰ, ਜੱਸਾ USA, Sandeep Ambala, Harjeet Antala ਦੀ ਕੁੱਤੀ ਕਾਲਮੀ ਕ੍ਰਾਈਮ ਕਾਲੀ 6 ਨੰਬਰ ਦੌੜ ਦੇ ਵਿੱਚੋਂ ਜੇਤੂ ਰਹੀ ਹੈ ਜੀ। ਲਿਆਓ ਜੀ।
ਸ਼ਕਲੋਂ ਤਾਂ ਸਾਡਾ ਰੰਗ ਰੂਪ ਖਾਸ ਨਾ, ਤਾਂ ਵੀ ਅੱਲ੍ਹੜਾਂ ਦੇ ਸੀਨੇ ਜਾਵਾਂ ਜੱਚ ਬੱਲੀਏ। ਸਿੱਧਾ ਸਾਦਾ ਸਾਊ ਤੇ ਸ਼ਰੀਫ ਮੁੱਢ ਤੋਂ, ਸ਼ੌਂਕ ਦਿੰਦੇ ਵੈਲ ਪੁਣੇ ਵਾਲਾ ਟੱਚ ਬੱਲੀਏ। ਬੈਰਲ ਚ ਰੌਂਦ ਪੈਂਦਾ ਸੂਰੀ ਚੰਮਦਾ।
ਪੱਟਾ ਸਫੈਦ ਜਿੱਤ ਗਿਆ ਜੀ। ਬਿੰਦਾ ਸਮਾਲਸਰ, ਜੱਸਾ USA, Sandeep Ambala, Harjeet Antala ਦੀ ਕੁੱਤੀ ਕਾਲਮੀ।
ਜਿਵੇਂ ਜਿਵੇਂ ਤੁਰਾਂ ਲੋਕ ਫੋਲੋ ਕਰਦੇ, ਗੱਭਰੂ ਨੂੰ ਕਹਿੰਦੇ ਆ ਟ੍ਰੈਂਡ ਬੱਲੀਏ। ਜਿਵੇਂ ਜਿਵੇਂ ਤੁਰਾਂ ਲੋਕ ਫੋਲੋ ਕਰਦੇ, ਗੱਭਰੂ ਨੂੰ ਕਹਿੰਦੇ ਆ ਟ੍ਰੈਂਡ ਬੱਲੀਏ।
ਪੱਟਾ ਲਾਲ ਜਿੱਤ ਗਿਆ ਜੀ। ਬਿੰਦਾ ਸਮਾਲਸਰ, ਜੱਸਾ USA, Sandeep Ambala, Harjeet Antala ਦੀ ਕੁੱਤੀ ਕਾਲਮੀ ਕ੍ਰਾਈਮ ਕਾਲੀ 2 ਨੰਬਰ ਵਿੱਚੋਂ ਜੇਤੂ।
ਥਿੰਕਿੰਗਾਂ ਨੇ ਹਾਈ ਨਹੀਂ ਓ ਲੋ ਰੱਖੀਆਂ, PBX1 number 1 ਮਿੱਠੀਏ, ਇੰਡੀਆ ਕੈਨੇਡਾ ਰੇਂਜਾਂ ਦੋ ਰੱਖੀਆਂ। ਸਾਡਾ ਇੱਕ ਇੱਕ ਮਿੰਟ ਨੋਟਾਂ ਵਿੱਚ ਵਿਕਦਾ, ਇੱਕ ਇੱਕ ਮਿੰਟ ਨੋਟਾਂ ਵਿੱਚ ਵਿਕਦਾ। ਕੀਤਾ ਲਾਲਾ ਉੱਤੇ ਟਾਈਮ ਨਹੀਂ ਸਪੈਂਡ ਬੱਲੀਏ, ਕੀਤਾ ਲਾਲਾ ਉੱਤੇ ਟਾਈਮ ਨਹੀਂ ਸਪੈਂਡ।
ਪੱਟਾ ਲਾਲ।
ਜਿਵੇਂ ਜਿਵੇਂ ਤੁਰਾਂ ਲੋਕ ਫੋਲੋ ਕਰਦੇ, ਗੱਭਰੂ ਨੂੰ
ਚੌਥੀ ਪੋਜੀਸ਼ਨ ਹੈ ਜੀ ਬਿੰਦਾ ਸਮਾਲਸਰ, ਜੱਸਾ USA, Sandeep Ambala, Harjeet Antala ਦੀ ਕੁੱਤੀ ਕਾਲਮੀ ਕ੍ਰਾਈਮ ਕਾਲੀ ਜੀ। ਹਾਂਜੀ, ਇਹ ਵੱਡੀ ਨੂਰ ਜਿਹਦੇ ਬੱਚੇ ਦੌੜੇ ਸੀਗੇ ਜੀ, ਨੂਰ, ਤਬਾਹੀ ਤੇ ਰੌਣਕੀ, ਜਿਨ੍ਹਾਂ ਨੇ 3 ਸਾਲ ਪੰਜਾਬ ਦੇ ਵਿੱਚ ਤਹਿਲਕਾ ਮਚਾ ਕੇ ਰੱਖਿਆ ਜੀ। ਉਹ ਵੱਡੀ ਨੂਰ ਦੀ ਦੂਜੀ ਝੋਲੀ ਦੀ ਧੀ ਹੈ ਜੀ ਇਹ। ਉੱਪਰ ਲੱਗਿਆ ਸੀ ਬਿੱਗ ਹੰਟਰ। ਸਿਰਫ 12 ਮਹੀਨੇ ਉਮਰ 'ਚ ਪਹਿਲਾ ਮੇਲਾ ਭੱਜਿਆ ਜੀ, ਬਹੁਤ ਸੋਹਣੀ ਰਿਸਪੌਂਸ ਦਿੱਤੀ ਹੈ ਜੀ। ਬਾਈ ਸੰਦੀਪ ਅੰਬਾਲਾ, ਹਰਜੀਤ ਅੰਟਾਲਾ, ਬਾਈ ਬਿੰਦਾ ਸਮਾਲਸਰ, ਡਾਕਟਰ ਗੁਰਜੰਟ ਸਿੰਘ ਜੀ ਰੰਗੂਵਾਲ, ਸਾਰੇ ਸਮੂਹ ਇਹਨਾਂ ਦੇ ਮੈਂਬਰ ਸਾਹਿਬਾਨ, ਜਿੰਨੇ ਵੀ ਰੌਣਕੀ ਗਰੁੱਪ ਦੇ ਮੈਂਬਰ ਨੇ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਜਿਵੇਂ ਜਿਵੇਂ ਤੁਰਾਂ ਲੋਕ ਫੋਲੋ ਕਰਦੇ।
ਤੇ 1 ਫਰਵਰੀ ਨੂੰ, 1 ਫਰਵਰੀ 2025 ਨੂੰ ਅੰਬਾਲੇ ਦੇ ਲਾਗੇ ਹਰਿਆਣੇ ਦੇ ਵਿੱਚ ਵੱਡਾ ਖੇਡ ਮੇਲਾ ਵੀ ਕਰਵਾਇਆ ਜਾਣਾ, ਜਿਸ ਦੇ ਵਿੱਚ ਪਹਿਲੇ ਦੋ ਇਨਾਮ ਮੋਟਰਸਾਈਕਲ ਹੋਣਗੇ ਜੀ। ਤੇ ਬਾਕੀ ਆਪਾਂ ਗਰੁੱਪਾਂ 'ਚ ਜਾਣਕਾਰੀ ਦਿੰਦੇ ਜਾਵਾਂਗੇ ਜੀ, ਜਿੱਦਾਂ ਜਿੱਦਾਂ ਮੇਲਿਆਂ ਦੀ।